ਅਗਲੀ ਗੱਲ ਕਰੀਏ ਇੱਕ ਹੋਰ ਇੱਕ ਅਹਿਮ ਮੁੱਦੇ ਦੀ, ਜਿਹੜਾ ਜਨ ਦੇ ਨਾਲ ਹੀ ਜੁੜਦਾ, ਜਿਹੜਾ ਲੋਕਾਂ ਦੇ ਨਾਲ ਹੀ ਜਾ ਜੁੜਦਾ, ਪਰ ਭਾਰਤ ਦਾ ਸਿਆਸਤਦਾਨ ਕਦੇ ਉਸ ਮੁੱਦੇ ਤੇ ਗੱਲ ਕਰਦਾ ਨਜ਼ਰ ਨਹੀਂ ਆਉਂਦਾ। ਪ੍ਰਦੂਸ਼ਣ। ਭਾਰਤ ਦੇ ਵਿੱਚ ਕਹਿੰਦੇ ਹਰ ਸਾਲ ਹਵਾ ਪ੍ਰਦੂਸ਼ਣ ਦੇ ਨਾਲ 18 ਲੱਖ ਮੌਤਾਂ ਹੋ ਜਾਂਦੀਆਂ ਨੇ ਜੀ।
ਰਵੀਨ ਜੀ, ਕਹਿੰਦੇ ਕਿ ਹਵਾ ਦਾ ਪ੍ਰਦੂਸ਼ਣ ਅੱਤਵਾਦ ਨਾਲੋਂ ਖਤਰਨਾਕ ਹੈ।
ਹੂੰ ਹੂੰ
ਇੰਨੀਆਂ ਮੌਤਾਂ ਅੱਤਵਾਦ ਨਾਲ ਨਹੀਂ ਹੁੰਦੀਆਂ ਜਿੰਨੀਆਂ 18 ਲੱਖ ਮੌਤਾਂ, ਬਹੁਤ ਬੜਾ ਅੰਕੜਾ ਇੱਕ ਸਾਲ ਦੇ ਵਿੱਚ।
ਵੱਡੀ ਗੱਲ ਹੈ ਬਿਲਕੁਲ।
ਤੇ ਅਸੀਂ ਇਹ ਨਹੀਂ ਮੰਨਦੇ ਅਜੇ ਤੱਕ। ਜ਼ਿੰਦਗੀ 'ਚ ਜੇ ਤੁਸੀਂ ਜਿਉਂਦਿਆਂ ਰਹਿਣਾ, ਤੁਹਾਨੂੰ ਸਾਹ ਲੈਣਾ ਪੈਣਾ। ਜਿੰਨੀ ਦੇਰ ਤੁਹਾਡੇ ਸਾਹ ਚੱਲਦੇ ਨੇ, ਤੁਸੀਂ ਜਿਉਂਦੇ ਹੋ।
ਜੀ ਜੀ ਬਿਲਕੁਲ।
ਸਾਹ ਤਾਂ ਚੱਲਦੇ ਆ, ਕਹਿੰਦੇ ਉਹ ਸ਼ੁੱਧ ਹਵਾ ਨਾਲ ਲੈਣਾ ਪੈਂਦਾ। ਤੇ ਜੇ ਹਵਾ ਹੀ ਜ਼ਹਿਰੀ ਹੈ, ਫਿਰ ਤੁਹਾਡੇ ਸਾਹਾਂ ਦੀ ਗਿਣਤੀ ਘਟਣੀ ਘਟਣੀ ਹੋਆ। ਤੇ ਇਹ ਸਾਰੇ ਲਈ ਆਪਾਂ ਕਰੋਨਾ ਕਾਲ 'ਚ ਦੇਖਿਆ ਨਾ ਕਿ ਆਕਸੀਜਨ ਦੇ ਸਿਲੰਡਰਾਂ ਦਾ ਕੀ ਹਾਲ ਹੋ ਗਿਆ ਸੀ। ਉਹਦੇ ਬਾਵਜੂਦ ਵੀ ਸਾਡੀਆਂ ਰਾਜਨੀਤਿਕ ਧਿਰਾਂ ਕੋਈ ਜਾਗਰੂਕ ਨਹੀਂ ਹੈਗੀਆਂ।
ਹੂੰ ਹੂੰ
ਵਾਤਾਵਰਨ ਨੂੰ ਲੈ ਕੇ ਉਹਨਾਂ ਲਈ ਮੁੱਦਾ ਹੀ ਨਹੀਂ ਹੈਗਾ।
ਨਹੀਂ ਹੈ।
ਦਰਖਤਾਂ ਨੂੰ, ਖੜੇ ਦਰਖਤਾਂ ਨੂੰ ਕਿਵੇਂ ਵੇਚ ਦਿੱਤਾ ਜਾਂਦਾ, ਆਪਾਂ ਇਹ ਪੰਜਾਬ ਦੀ ਉਦਾਹਰਨਾਂ ਦੇਖ ਚੁੱਕੇ ਹਾਂ, ਇਹਦੀ ਮਾਮਲੇ ਸਾਹਮਣੇ ਆ ਚੁੱਕੇ ਨੇ।
ਹੂੰ ਹੂੰ
ਤੇ ਕਿਵੇਂ ਜਿਹੜੇ ਲੱਗੇ ਵੀ ਨਹੀਂ ਬਾਗ, ਉਹ ਕਾਗਜ਼ਾਂ 'ਚ ਉੱਜੜ ਜਾਂਦੇ ਨੇ ਕਿ ਉਹਦਾ ਮੁਆਵਜ਼ਾ ਲੈ ਲਿਆ ਜਾਂਦਾ। ਅਮਰੂਦਾਂ ਦਾ ਕਾਂਡ ਆਪਾਂ ਉਹ ਵੀ ਦੇਖ ਚੁੱਕੇ ਹਾਂ।
ਦੇਖਿਆ ਬਿਲਕੁਲ।
ਸੋ ਇਸ ਲਈ ਇਹਨਾਂ ਦੀ ਪ੍ਰਾਇਓਰਟੀ ਸਿਰਫ ਕੁਰਸੀ ਤੇ ਸੱਤਾ, ਫਿਰ ਉਹਨਾਂ ਲਈ ਕੀ ਹੈ? ਆ ਲਓ ਜੀ, ਮੇਰੇ ਕੋਲ ਅੰਕੜੇ ਨੇ ਜਿਹੜੇ ਬਹੁਤ ਫਿਕਰਮੰਦੀ ਵਾਲੇ ਨੇ। ਕਹਿੰਦੇ ਦੱਖਣੀ ਏਸ਼ੀਆ ਟੈਰਰਿਜ਼ਮ ਪੋਰਟਲ ਦੇ ਅੰਕੜਿਆਂ ਅਨੁਸਾਰ ਸਾਲ 2000 ਤੋਂ ਲੈ ਕੇ 2025 ਤੱਕ ਭਾਰਤ 'ਚ ਅੱਤਵਾਦੀ ਹਮਲਿਆਂ 'ਚ ਲਗਭਗ 1,77,506 ਨਾਗਰਿਕ ਮਾਰੇ ਗਏ।
ਠੀਕ ਹੈ।
25 ਸਾਲਾਂ ਦੇ ਵਿੱਚ ਭਾਰਤ 'ਚ ਅੱਤਵਾਦ ਨੇ 1,77,506 ਲੋਕਾਂ ਦੀ ਜਾਨ ਲਈ।
ਹੂੰ ਹੂੰ
ਇਹ ਬਹੁਤ ਬੜਾ ਅੰਕੜਾ ਹੈ, ਚਾਹੇ ਉਹ 25 ਸਾਲਾਂ ਦਾ ਹੀ ਹੈ, ਕਿ ਬੇਗੁਨਾਹ ਲੋਕਾਂ ਦੀ 1,77,000, ਲਗਭਗ 2 ਲੱਖ ਦੇ ਨੇੜੇ ਤੇੜੇ 25 ਸਾਲਾਂ 'ਚ ਅੱਤਵਾਦੀ ਭੇਟ ਚੜ ਗਏ।
ਹੂੰ ਹੂੰ
ਤੇ ਜਦੋਂ ਇਹਨੂੰ 25 ਸਾਲਾਂ 'ਚੋਂ ਮੈਂ ਸਾਲਾਨਾ ਕੱਢਦਾ ਤਾਂ ਇਹ 7100 ਦੇ ਨੇੜੇ ਤੇੜੇ ਬਣਦਾ ਅੰਕੜਾ।
ਠੀਕ ਹੈ।
ਕਿ ਹਰ ਸਾਲ 7100 ਬੰਦਾ ਅੱਤਵਾਦੀ ਭੇਟ ਚੜਦਾ। ਇਹ ਗਿਣਤੀ ਛੋਟੀ ਨਹੀਂ ਹੈ। ਪਰ ਜਦੋਂ ਮੈਂ ਹਵਾ ਦੇ ਪ੍ਰਦੂਸ਼ਣ ਨਾਲ ਮਰਨ ਵਾਲਿਆਂ ਦੀ ਗਿਣਤੀ ਦੇ ਨਾਲ ਤਾਲਮੇਲ ਕਰਕੇ ਦੇਖਦਾ, ਤਾਂ ਮੈਨੂੰ ਇਹ ਲੱਗਦਾ ਕਿ ਤਾਂ ਕੁਝ ਵੀ ਨਹੀਂ ਉਹਦੇ ਮੁਕਾਬਲੇ। 18 ਲੱਖ ਇੱਕ ਸਾਲ 'ਚ।
ਸਹੀ।
ਵਰਲਡ ਹੈਲਥ ਆਰਗੇਨਾਈਜੇਸ਼ਨ WHO ਦੇ ਅੰਕੜਿਆਂ ਅਨੁਸਾਰ ਭਾਰਤ 'ਚ ਸਿਰਫ ਹਵਾ ਪ੍ਰਦੂਸ਼ਣ ਨਾਲ ਹਰ ਸਾਲ ਘੱਟੋ ਘੱਟ 18 ਲੱਖ ਤੋਂ ਲੈ ਕੇ ਵੱਧ ਤੋਂ ਵੱਧ 1 ਲੱਖ ਤੱਕ ਨਾਗਰਿਕ ਮਾਰੇ ਜਾ ਰਹੇ ਨੇ।
ਜੀ।
ਪ੍ਰਦੂਸ਼ਿਤ ਹਵਾ ਨਾਲ ਜੇ 18 ਤੋਂ 21 ਲੱਖ ਲੋਕ ਮਰ ਰਹੇ ਨੇ, ਨਾ ਇਸ ਮੁੱਦੇ ਤੇ ਜਨਤਾ ਗੰਭੀਰ, ਨਾ ਸਾਡੀਆਂ ਧਾਰਮਿਕ ਸੰਸਥਾਵਾਂ ਗੰਭੀਰ, ਨਾ ਸਮਾਜਿਕ ਸੰਸਥਾਵਾਂ ਗੰਭੀਰ, ਨਾ ਸਾਡੇ ਰਾਜਨੀਤਿਕ ਲੀਡਰ ਗੰਭੀਰ, ਨਾ ਸਰਕਾਰਾਂ ਗੰਭੀਰ, ਨਾ ਪਾਰਟੀਆਂ, ਤੇ ਉਹਨਾਂ ਲਈ ਏਜੰਡਾ ਹੀ ਨਹੀਂ ਜਨਾਬ।
ਹੂੰ ਹੂੰ
ਤੇ ਨਾ ਲੋਕ ਪੁੱਛਣ। ਅਸੀਂ ਤਾਂ ਆਪਣੇ ਦਰਖਤਾਂ ਮੋਟਰਾਂ ਦੇ ਉੱਤੇ ਕੋਈ ਦਰਖਤ ਨਹੀਂ ਛੱਡਿਆ, ਆਪਣੇ ਖੇਤਾਂ 'ਚ ਅਸੀਂ ਕੋਈ ਦਰਖਤ ਨਹੀਂ ਛੱਡਿਆ ਕਦੇ। ਹਰੇਕ ਖੇਤ ਦੇ ਵਿੱਚ 10-10 20-20 ਦਰਖਤ ਆਮ ਹੁੰਦੇ ਸੀ, ਘੱਟੋ ਘੱਟ ਮੋਟਰ ਵਾਲੇ ਕੋਠੇ ਦੇ ਆਲੇ ਦੁਆਲੇ ਤਾਂ 5-10 ਲੱਗੇ ਰਹਿੰਦੇ ਸੀ। ਹੁਣ ਤਾਂ ਅਸੀਂ ਉਹ ਵੀ ਕੋਈ ਥਾਂ ਰਹਿ ਨਾ ਜਾਵੇ, ਝੋਨਾ ਬੀਜ ਦਈਏ, ਸਾਡਾ ਜ਼ੋਰ ਚੱਲੇ ਸਪਾਹੀ 'ਚ ਬੀਜ ਦਈਏ। ਸੋ ਇਸ ਪਹਿਲੂ ਨੇ ਵੀ ਕਿਤੇ ਨਾ ਕਿਤੇ ਸਾਨੂੰ ਵੀ ਵਾਤਾਵਰਨ ਤੋਂ ਤੋੜਤਾ। ਸਾਡੀਆਂ ਸਮਾਜਿਕ ਸੰਸਥਾਵਾਂ ਵੀ ਆ ਹੁਣ ਬਰਸਾਤਾਂ ਦੇ ਦਿਨ ਨੇ, ਸਾਰੀਆਂ ਅਖਬਾਰਾਂ 'ਚ ਫੋਟੋਆਂ ਲੱਗਣਗੀਆਂ ਕਿ ਦਰਖਤ ਲਾਏ, ਦਰਖਤ ਲਾਏ, ਸੋਸ਼ਲ ਮੀਡੀਆ ਤੇ ਚੱਲ ਕਦੇ ਦਿਖਾਉਂਦੇ ਨਹੀਂ ਕਿ ਪਿਛਲੇ ਸਾਲ ਲਾਏ ਸੀ, ਅੱਜ ਐਡੇ ਬੜੇ ਹੋ ਗਏ, ਇੰਨੇ ਪਲ ਗਏ।
ਬਾਅਦ ਚ ਲੱਭਦੇ ਨਹੀਂ ਕਿਤੇ।
ਲੱਖਾਂ ਲੱਗਦੇ ਹੀ ਦਿਖਦੇ ਨੇ, ਜਾਂਦੇ ਕਿੱਥੇ ਨੇ ਅਫਸਰ? ਪਾਲਣ ਦੀ ਜ਼ਿੰਮੇਵਾਰੀ ਕਿਸੇ ਦੀ ਨਹੀਂ।
ਨਹੀਂ ਹੈ।
ਤੇ ਸਰਕਾਰਾਂ ਦਾ ਹਾਲ ਇਹੀ ਹੈ ਜੀ, ਜਿਨ੍ਹਾਂ ਲਈ ਟਾਸਕ ਹੀ 5 ਸਾਲ ਅਗਲਾ ਸਰਕਾਰ ਬਣਾਉਣਾ ਹੋਵੇ, ਉਹਨੇ ਫਿਰ ਹਵਾ ਤੋਂ ਕੀ ਲੈਣਾ? ਉਹਨਾਂ ਨੂੰ ਲੱਗਦਾ ਕਿ ਸਾਡਾ ਟਾਈਮ ਲੰਘ ਗਿਆ, ਕੋਈ ਮਰਦਾ ਮਰੇ ਸੁਥਰਾ ਘੋਲ ਪਤਾਸੇ ਪੀਵੇ। 18 ਲੱਖ ਬੰਦਾ ਹਰ ਸਾਲ ਭਾਰਤ ਦੇ ਵਿੱਚ ਹਵਾ ਪ੍ਰਦੂਸ਼ਣ ਨਾਲ ਮਰ ਰਿਹਾ।